ਕੀ ਨੰਬਰ ਦਾ ਬਲਵਿੰਦਰ ਸਿੰਘ ਰਾਜੀ ਕਿਹੜਾ ਪਿੰਡ ਬਾਜੀ ਕੀਮਾ ਹੁੱਡੀ ਸਰੀਰਕ ਨਹੀਂ ਹੋਇਆ ਤੇ ਕੌਣ ਸੀ ਇੱਕੀ ਇਹਦੀ ਗਰਾਸਾ ਪੰਚਾ ਜੀ ਲੋ ਆਏ ਬੜੀ ਜੇ ਕਰਨ ਚਾਤੇ ਉਹਨਾਂ ਗੋਰੀ ਮਾਸੀ ਹਾਂਜੀ ਕਦ ਤੇ ਆਏ ਸੀ ਗੱਡੀ ਤੇ ਆਏ ਪਰਿਵਾਰ ਚ ਕੌਣ ਕੌਣ ਹੈ ਇਹ ਦੋ ਭਰਾ ਤਿੰਨ ਭਰਾ ਸੇ ਹੋ ਜੇ ਇੱਕ ਛੋਟਾ ਬੇਟਾ ਵਾ ਹਾਂਜੀ ਤੇ ਵਾਈਫ ਕੰਮ ਕਰਦਾ ਹੈ ਇਹ ਕੰਮ ਕਰਦਾ ਹੈ ਇਹ ਮੇੜੀ ਦਾ ਸਟੋਰ ਇਹਨਾਂ ਦਾ ਦੇਖਣ ਕੋਲ ਮਾਰੇ ਹਾਂਜੀ। ਤਕਰੀਬਨ 4 ਵਜੇ ਦੀ ਗੱਲ ਆ। ਭਾਈ ਕੀ ਨਾਮ ਤੁਹਾਡਾ? ਨਿਰਮਲ ਸਿੰਘ। ਜਿੰਨੇ ਦੱਸੇ ਕੀ ਲੱਗਦੇ ਤੁਹਾਨੂੰ? ਛੋਟੇ ਬ੍ਰਦਰ। ਕਿਸ ਤਰ੍ਹਾਂ ਦੇ ਹੱਥੀ? ਉਹ ਮੰਡੇ ਆਏ ਗੱਡੀ। ਹਾਂਜੀ। ਕਿੰਨੇ ਸਾਨੂੰ ਰਾਏ ਵਾਜ ਤੇ ਗੱਡੀ ਚਾਹੀਦੀ। ਉਹਨੇ ਕੋਈ ਨਹੀਂ ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ। ਇਹਨੇ ਦੱਸਿਆ ਇਹਨਾਂ ਦੇ ਪਰਿਵਾਰ ਚ ਕੌਣ ਸੀ? ਉਹਨਾਂ ਦਾ ਰਹਿੰਦਾ ਕਿ ਸਾਰੇ ਪਰਿਵਾਰ ਤੋਂ ਆਪਣੇ ਛਾਡੇ ਜਿੱਦਾਂ ਲੈ ਉਹਨਾਂ ਦਾ ਬੇਟਾ ਹੀ ਇੱਕ ਬੇਟਾ ਵਾ 17 ਚਾਲਦਾ ਕਮੌਣ ਵਾਲਾ ਬਾਈ ਕਮੌਣ ਵਾਲੇ ਉਹ ਹੀ ਹੈ ਕੀ ਕੰਮ ਕਰਦੇ ਸੀ ਖੇਤੀਬਾੜੀ ਦਾ ਇੱਕ ਮੈਡੀਕਲ ਸਟੋਰ ਹੀ ਖੇਤੀਬਾੜੀ ਦਾ ਕੰਮ ਕਰਦਾ ਕਿੰਨੇ ਵਾਰ ਸਰਪੰਚ ਬਣੇ ਸੀਗੇ ਉਸ ਵਾਰ ਚੌਥੀ ਵਾਰ ਸਰ ਕਹਿੰਦੇ ਉਹ ਐਸੀ ਹੀ ਪਰ ਉਹ ਇਹਨਾਂ ਚੋਂ ਲੁਭਾਈ ਦਿੰਦੇ ਉਹ ਹੀ ਕੰਮ ਕੁੰਗ ਕਰਦੇ ਪਹਿਲਾਂ ਵੀ ਤੁਹਾਨੂੰ ਲਾ ਹੋਇਆ ਇਹਨਾਂ ਨੂੰ ਪਹਿਲਾਂ ਵੀ ਥੋੜਾ ਜਿਹਾ ਪਹਿਲਾਂ ਵੀ ਹੋਇਆ ਉਹ ਤੇ ਕੋਈ ਕਾਰਵਾਈ ਨਹੀਂ ਹੋਈ ਬਾਈ ਪਹਿਲੀ ਕਦੋਂ ਨਿਰੰਦਰ ਸਿੰਘ ਨਾਮ ਹੀ ਮੇਰਾ ਪਿੰਡ ਚੀਮਾ ਖੁੱਡੀ ਇਹ ਕਿਹੜੇ ਪਿੰਡ ਦਾ ਬੇਟਾ ਹੈ ਇਹ ਚੀਮਾ ਖੁੱਡੀ ਦਾ ਇਹਦੀ ਮੌਜੂਦਾ 4 ਵਰੀ ਦੇ ਸਰਪੰਚਾ ਪਿਛਲੀ ਦਾ ਮੇਰ ਦਾ ਟਰਮ ਐਸਸੀ ਟਰਮ ਹੀ ਹੋਰੇ ਵੇਜ ਵੀ ਇਹਨਾਂ ਨੇ ਸਰਪੰਚ ਬਣਵਾਇਆ ਸਮਤੀ ਮੈਂਬਰ ਵੀ ਪਿਛਲੀ ਵਰੀ ਦੇ ਇਹ ਪਿੰਡ ਚ 2-3 ਵਰੀ ਅੱਗੇ ਵੀ ਇਹਨਾਂ ਤੇ ਹਮਲਾ ਆ ਕੋਈ ਕਾਰਵਾਈ ਨਹੀਂ ਹੋਈ ਧਮਕੀਆਂ ਮਿਲਦੀਆਂ ਰਹੀਆਂ 1-2 ਵਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਧਮਕੀਆਂ ਮਿਲੀਆਂ ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ ਕਾਰ ਰੈਂਟ ਤੇ ਲੈਣ ਵਾਸਤੇ ਆਏ ਜਿਹਨੂੰ ਉਹਨਾਂ ਨੇ ਅੰਦਰ ਹਾਲ ਖੋਲ ਕੇ ਬਖਾਲਣ ਲੱਗੇ ਤੇ ਕਹਿੰਦੇ ਕਿ ਉਹਨਾਂ ਨੂੰ ਆਰਸੀ ਖਾ ਲੋ ਜਿਨੂੰ ਆਰਸੀ ਖਾਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ ਦੋ ਜਣੇ ਸੀ ਇੱਕ ਗੋਲੀ ਮਾਰੀ ਸਰ ਇਹਨਾਂ ਦਾ ਨਾਮ ਕੀ ਲੈਣਾ ਜਗਰਾਤ ਸਿੰਘ ਦਾ ਪਰਿਵਾਰ ਚ ਕੌਣ ਸੀ ਪਰਿਵਾਰ ਚ ਇਹਨਾਂ ਦਾ ਬੇਟਾ ਹੈ ਤੇ ਇਹਨਾਂ ਦੀ ਵਾਈਫ ਹਮਨਵਾਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋਏ ਮੋਟਰਸਾਈਕਲ ਤੇ ਸਿਫਟ ਗਈ ਸਿਫਟ ਗਈ ਸਰ ਕੋਈ ਸੀ ਵੀਡੀਓ ਕੋ ਲੱਗੀ ਜਾਂਦੀ ਚ ਕਿ ਟੇਡ ਦੇ ਆਲੇ ਦੁਆਲੇ ਬਹੁਤ ਕੈਮਰੇ ਜੀ ਹੋ ਜਾਣਗੇ ਹਾਂ ਕਰ ਹਾਂ ਪੁਲਿਸ ਨੇ ਕੰਪਲੇਟ ਕੀਤੀ ਸਰ ਉਹਨਾਂ ਦਾ ਨਾਮ ਦੱਸੋ ਹੁਣ ਹਾਂਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਐਜ਼ ਅ ਮੈਡੀਕਲ ਆਫੀਸਰ ਮੈਂ ਇੱਥੇ ਕੰਮ ਕਰਦਾ ਜੀ ਹਾਂਜੀ ਜੀ ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ ਉਹ ਨਾ ਜਗਰਾਤ ਸਿੰਘ ਆ ਸੰਨ ਆਫ ਮੀਦਰ ਸਿੰਘ ਤੇ ਪਿੰਡ ਚੱਕ ਖੁੰਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ ਠੀਕ ਹੈ 52 ਸਾਲਾਂ ਦੀ ਉਮਰ ਸੀਗੀ ਗੋਲੀ ਲੱਗਾ ਨਾ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ ਚੀ ਜੀ 52 ਸਾਲ ਨੂੰ ਮਰ ਜੇ ਮਰੀਜ਼ ਦੀ 5:00 ਬਜੇ 10 5:00 ਬਜੇ 10 ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ ਗੋਲੀ ਇੱਕ ਲੱਗੀ ਜੇ ਇੱਕ ਗੋਲੀ ਲੱਗੀ ਨਹੀਂ ਹਾਂਜੀ ਚੱਲ ਉਹਦਾ ਪੋਸਟਮਾਰਟਮ ਹੋਏਗਾ ਉਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ ਉਤੋਂ ਪਤਾ ਲੱਗੂਗਾ ਸਾਰਾ ਕੁਝ ਕਿ ਮਾ ਕੁੜੀ ਘਟਨਾ ਵਪਰੀ ਕੀ ਕਹਿੰਦੇ ਸਾਨੂੰ ਵੀ ਹੁਣੇ ਇਨਫੋਰਮੇਸ਼ਨ ਆਈ ਹੈ ਸੋ ਅਸੀਂ ਇੱਥੇ ਆਏ ਆ ਕਿ ਐਕਸ ਸਰਪੰਚ ਜਿਹੜੇ ਜਗਰਾਜ ਸਿੰਘ ਇਹ ਇਹਨਾਂ ਨੂੰ ਕੋਈ ਅਣਪਛਾਤੇ ਵਿਅਕਤੀ ਜਿਹੜੇ ਆ ਕੇ ਇਹਨਾਂ ਦੇ ਦਫ਼ਤਰ ਦੇ ਵਿੱਚ ਬੈਠੇ ਹੀ ਇਹਨਾਂ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਬਾਕੀ ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੋ ਸਾਹਮਣੇ ਚੀਜ਼ ਆਉਂਦੀ ਹੈ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ ਕੋਈ ਸਿਸਟੀ ਕੈਮਰੇ ਵਿੱਚ ਫੁਟੇਜ ਕੈਦ ਹੋਈ ਬਸ ਤੇ ਦੇਖ ਰਹੇ ਹਾਂ ਕਿ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਦੀ ਕਿੰਨੀਆਂ ਗੋਲੀ ਲੱਗੀ ਸੀ ਇੱਕ ਕੋਈ ਗੋਲੀ ਲੱਗੀ ਹੈ ਜੀ ਕਿੱਥੇ ਲੱਗੀ